SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਗੱਲ ਕਰਦੇ ਹਾਂ ਜੀ। ਇੱਕ ਵਾਰ ਫਿਰ ਤੋਂ ਕਹਿੰਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕੀਤਾ ਗਿਆ, ਫੇਫੜਿਆਂ ਦੇ ਵਿੱਚ ਸੋਜ ਆ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਕੁਝ ਦਿਨ ਪਹਿਲਾਂ ਉਹਨਾਂ ਨੂੰ ਅਪੋਲੋ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਦਿੱਲੀ, ਤੇ ਹੁਣ Punjab ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਦਾਖਲ ਕਰਵਾਏ ਗਏ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ। ਜਦੋਂ ਪਹਿਲਾਂ ਅਪੋਲੋ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਵਿਰੋਧੀਆਂ ਨੇ ਉਦੋਂ ਵੀ ਸਵਾਲ ਚੁੱਕਿਆ ਸੀ ਵੀ ਜੇਕਰ ਮੁਹੱਲਾ ਕਲੀਨਿਕ ਇੰਨੇ ਵਧੀਆ ਬਣਾਏ ਤੁਸੀਂ ਕਹਿੰਦੇ ਵੀ ਉੱਥੇ ਹਰ ਤਰ੍ਹਾਂ ਦੀ ਸਹੂਲਤ ਆ, ਤੇ ਮੁੱਖ ਮੰਤਰੀ ਸਾਹਿਬ ਨੂੰ ਅਪੋਲੋ ਕਾਹਤੋਂ ਲੈ ਗਏ? ਤੇ ਹੁਣ ਜਦੋਂ ਫੋਰਟਿਸ ਦਾਖਲ ਕਰਵਾਏ ਗਏ, ਫਿਰ ਵਿਰੋਧੀਆਂ ਨੇ ਸਵਾਲ ਕੀਤਾ ਵੀ ਹੁਣ ਫੋਰਟਿਸ ਕਾਹਤੋਂ ਲੈ ਗਏ, ਜਦੋਂ ਤੁਹਾਡੇ ਕਹਿੰਦੇ ਵੀ ਭਾਈ ਸਰਕਾਰੀ ਹਸਪਤਾਲ ਬਹੁਤ ਵਧੀਆ, ਮੁਹੱਲਾ ਕਲੀਨਿਕ ਬਹੁਤ ਵਧੀਆ, ਤੁਸੀਂ ਉੱਥੇ ਕਿਉਂ ਨਹੀਂ ਦਾਖਲ ਕਰਵਾਉਂਦੇਗੇ? ਅਸਲ ਦੇ ਵਿੱਚ ਇਹ ਕਿ ਪਿਛਲੇ ਦਿਨੀ ਖਬਰ ਆਈ ਸੀ ਕਿ ਮੁੱਖ ਮੰਤਰੀ ਸਾਹਿਬ ਡਿੱਗ ਪਏ ਆ ਜਦੋਂ ਦਿੱਲੀੋਂ ਚੰਡੀਗੜ੍ਹ ਪਹੁੰਚੇ ਸੀ ਤੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਉਤਰਨ ਵੇਲੇ ਡਿੱਗ ਪਏ ਜਹਾਜ਼ ਦੇ ਵਿੱਚੋਂ। ਉਦੋਂ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਭਾਈ ਪੈਰ ਮੇਰਾ ਪੌੜੀ ਨਹੀਂ ਦੇਖ ਸਕੇ ਤੇ ਪੌੜੀ ਤੋਂ ਤਿਲਕ ਗਿਆ ਮੈਂ, ਜੇ ਕੋਈ ਮੈਨੂੰ ਨਜ਼ਰ ਨਹੀਂ ਪਈ ਪੌੜੀ। ਪਰ ਬਿਕਰਮ ਸਿੰਘ ਮਜੀਠੀਆ ਨੇ ਗੱਲ ਕਹੀ ਸੀ ਵੀ ਖਾਧੀ ਪੀਤੀ ਦੇ ਵਿੱਚ ਮਿੱਤਰ ਇਉਂ ਹੀ ਤਿਲਕ ਜਾਂਦੇ ਹੁੰਦੇ ਆ। ਹੁਣ ਜਦੋਂ ਮੋਹਾਲੀ ਦੇ ਵਿੱਚ ਦਾਖਲ ਕਰਵਾਇਆ ਗਿਆ ਫੋਰਟਿਸ ਦੇ ਵਿੱਚ, ਤਾਂ ਪਤਾ ਲੱਗਾ ਜੀ ਭਗਵੰਤ ਮਾਨ ਫੇਫੜਿਆਂ ਦੀ ਸੋਜ ਕਰਕੇ ਦਾਖਲ ਕਰਵਾਏ ਗਏ ਆ। ਖੂਨ ਦਾ ਦਬਾਅ ਅਸਥਿਰ ਹੋਣ ਤੇ ਸਾਹ ਲੈਣ ਦੇ ਵਿੱਚ ਤਕਲੀਫ ਦੇ ਕਰਕੇ ਤੇ ਦੇਰ ਰਾਤ ਹਸਪਤਾਲ ਪਹੁੰਚਾਏ ਗਏ ਆ। ਮੈਡੀਕਲ ਰਿਪੋਰਟਾਂ ਦੇਖਣ ਤੋਂ ਬਾਅਦ ਡਾਕਟਰ ਅੱਜ ਕੋਈ ਫੈਸਲਾ ਲੈ ਸਕਦੇ ਆ। ਸੋ ਗੱਲ ਇਹ ਜੀ ਕਿ ਡਾਕਟਰਾਂ ਨੇ ਇਹ ਗੱਲ ਕਹੀ ਹੈ ਕਿ ਚਲੋ ਰੂਟੀਨ ਦੇ ਚੈੱਕਅਪ ਆ, ਕਈ ਵਾਰੀ ਚਲੋ ਗੱਲ ਲੁਕਾਉਣੀ ਵੀ ਪੈਂਦੀ ਆ, ਕਈ ਵਾਰੀ ਚਲੋ ਮੈਨੇਜ ਕਰਨਾ ਵੀ ਪੈਂਦਾ, ਪਰ ਗੱਲ ਹੈ ਵੀ ਸ਼ਰੀਕਾਂ ਨੇ ਗੱਲ ਕਹੀ ਹੈ ਕਿ ਇਹ ਮਸਲੇ ਨਸ਼ਰ ਕਰਨੇ ਚਾਹੀਦੇ ਆ। ਅੱਜ ਬਿਕਰਮ ਸਿੰਘ ਮਜੀਠੀਆ ਨੇ, ਅਰਸ਼ਦੀਪ ਸਿੰਘ ਕਲੇਰ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਵੀ ਭਾਈ ਮੁੱਖ ਮੰਤਰੀ ਦੀ ਸਿਹਤ ਦੇ ਵੇਰਵੇ ਜਨਤਕ ਕੀਤੇ ਜਾਣ। ਉਹਨਾਂ ਨੇ ਇਹ ਗੱਲ ਕਹੀ ਆ ਮਜੀਠੀਆ ਹੋਰਾਂ ਨੇ ਕਿ ਭਰੋਸੇਯੋਗ ਜਾਣਕਾਰੀ ਇਹ ਆ ਕਿ ਭਗਵੰਤ ਮਾਨ ਨੂੰ ਤੀਜੇ ਜਾਂ ਚੌਥੇ ਪੜਾਅ ਦੀ ਲਿਵਰ ਸਿਰੋਸਿਸ, ਜਿਹਨੂੰ ਅਸੀਂ ਘਾਤਕ ਬਿਮਾਰੀ ਕਹਿੰਦੇ ਆ, ਉਹ ਆ, ਤੇ ਉਹਨਾਂ ਨੂੰ ਕਿਹਾ ਗਿਆ ਕਿ ਜਾਂ ਤਾਂ ਉਹ ਸ਼ਰਾਬ ਛੱਡ ਦੇਣ ਤੇ ਜਾਂ ਫਿਰ ਲੀਵਰ ਬਦਲਣਾ ਪਊਗਾ। ਮਜੀਠੀਆ ਨੇ ਇਹ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਰੇ ਮਾਮਲੇ ਨੂੰ ਪਰਦੇ ਵਿੱਚ ਰੱਖਿਆ। ਅੱਜ ਸਵੇਰੇ ਜਦੋਂ ਉਹਨਾਂ ਨੇ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਆ ਤਾਂ ਉਸ ਮਗਰੋਂ ਸਰਕਾਰ ਨੇ ਬਿਆਨ ਜਾਰੀ ਕੀਤਾ ਤੇ ਮੁੱਖ ਮੰਤਰੀ ਆਮ ਜਾਂਚ ਵਾਸਤੇ ਹਸਪਤਾਲ ਦੇ ਵਿੱਚ ਦਾਖਲ ਹੋਏ ਆ, ਉਹਨਾਂ ਨੇ ਇਹ ਗੱਲ ਕਹੀ ਆ। ਅਗਲੀ ਗੱਲ ਇਹ ਹੈ ਕਿ ਦੇਖੋ, ਹੋ ਸਕਦਾ ਭਗਵੰਤ ਮਾਨ ਸੱਚੀ ਮੁੱਚੀ ਉਵੇਂ ਹੋਣ ਜਿਵੇਂ ਕਿ ਮਜੀਠੀਆ ਸਾਹਿਬ ਕਹਿੰਦੇ ਆ, ਜਾਂ ਹੋ ਸਕਦਾ ਵੀ ਉਵੇਂ ਨਾ ਹੋਣ ਜਿਵੇਂ ਕਿ ਮਜੀਠੀਆ ਸਾਹਿਬ ਕਹਿੰਦੇ ਆ। ਪਰ ਗੱਲ ਇਹ ਜੀ ਕਿ ਮਜੀਠੀਆ ਸਾਹਿਬ ਵੀ ਤੰਦਰੁਸਤ ਰਹਿਣ ਤੇ ਭਗਵੰਤ ਮਾਨ ਵੀ ਤੰਦਰੁਸਤ ਰਹਿਣ।
ਅਰਸ਼ਦੀਪ ਕਲੇਰ ਵੀ ਤੰਦਰੁਸਤ ਰਵੇ ਤੇ ਰਾਜਾ ਵੜਿੰਗ ਵੀ ਤੰਦਰੁਸਤ ਰਵੇ, ਸਾਰੇ ਹੀ ਤੰਦਰੁਸਤ ਰਹਿਣ। ਇੱਕ ਦੂਜੇ ਦੇ ਉੱਤੇ ਚਲੋ ਸ਼ਰੀਕੇਬਾਜ਼ੀ ਕਰਕੇ ਤਾਂ ਆਪਾਂ ਕਿਉਂ ਵਿਅੰਗ ਕਰਨੇ ਆ, ਪਰ ਗੱਲ ਇਹ ਜੀ ਕਿ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਥੋੜ੍ਹੇ ਕੁ ਸਮੇਂ ਬਾਅਦ ਹਸਪਤਾਲ ਦੇ ਵਿੱਚ ਦਾਖਲ ਹੋਣਾ ਕਿਸੇ ਵੀ ਕਾਰਨ ਕਰਕੇ ਤੇ ਬੜੀ ਚਿੰਤਾ ਵਾਲੀ ਗੱਲ ਤਾਂ ਹੈਗੀ ਆ, ਤੇ ਸਭ ਤੋਂ ਵੱਡੀ ਸਵਾਲ ਵਾਲੀ ਗੱਲ ਵੀ ਹੈਗੀ ਹੈ ਤੇ ਇਹ ਗੱਲ ਵਾਜਬ ਵੀ ਆ ਵੀ ਭਾਈ ਜੇਕਰ ਅਸੀਂ ਸਰਕਾਰੀ ਹਸਪਤਾਲ, ਜੇਕਰ ਅਸੀਂ ਮੁਹੱਲਾ ਕਲੀਨਿਕ ਇੰਨੇ ਕਾਮਯਾਬ ਕਰ ਲਏ ਆ, ਜਿਵੇਂ ਕਿ ਅਸੀਂ ਦਾਅਵਾ ਕਰਦੇ ਆ ਵੀ ਇੰਨੇ ਖੋਲ੍ਹ ਤੇ ਸਿਰਾ ਲਾਤਾ, ਇੰਨੇ ਖੋਲ੍ਹ ਤੇ ਸਿਰਾ ਲਾਤਾ, ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਉੱਥੇ ਆ, ਤੇ ਫਿਰ ਵਿਰੋਧੀਆਂ ਨੇ ਸਵਾਲ ਭਾਈ ਕਰਨਾ ਹੀ ਆ, ਤੇ ਮੁੱਖ ਮੰਤਰੀ ਸਾਹਿਬ ਉਹਨਾਂ ਥਾਵਾਂ ਦੇ ਉੱਤੇ ਜਾ ਕੇ ਇਲਾਜ ਕਿਉਂ ਨਹੀਂ ਕਰਵਾਉਂਦੇ ਜੀ?
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਪਰ ਉਧਰ ਦੂਸਰੇ ਬੰਨੇ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ ਜੀ, ਪਰ ਰਾਖਵੇਂਕਰਨ ਨੂੰ ਲੈ ਕੇ ਅਜੇ ਵੀ ਦੁਚਿੱਤੀ ਜਿਹੜੀ ਉਹ ਕਾਇਮ ਹੈ।
ਦੇਖੋ ਜੀ, ਅਸਲ ਦੇ ਵਿੱਚ ਗੱਲ ਇਹ ਆ ਵੀ ਲੱਗਦਾ ਹੈ ਵੀ ਬਿਨਾਂ ਤਿਆਰੀ ਤੋਂ ਇਹ ਕੰਮ ਕੀਤਾ ਗਿਆ। ਹਾਲਾਂਕਿ ਬਹੁਤ ਲੰਮੇ ਸਮੇਂ ਦੀਆਂ ਪੰਚਾਇਤਾਂ ਭੰਗ ਕੀਤੀਆਂ ਹੋਈਆਂ ਤੇ ਇੰਨਾ ਲੰਮਾ ਸਮਾਂ ਪੈਣ ਨਹੀਂ ਸੀ ਦੇਣਾ ਚਾਹੀਦਾ। ਪਹਿਲਾਂ ਤਾਂ ਸਰਕਾਰ ਨੇ, ਆਪਾਂ ਜਾਣਦੇ ਕਿ ਸਾਲ ਪਹਿਲਾਂ ਹੀ ਪੰਚਾਇਤਾਂ ਭੰਗ ਕਰਤੀਆਂ ਸੀ। ਉਹ ਜਦੋਂ ਮਾਮਲਾ ਅਦਾਲਤ 'ਚ ਗਿਆ, ਇਹਨਾਂ ਨੇ ਆਪਣੇ ਵਾਪਸ ਲੈ ਲਏ ਹੁਕਮ, ਫਿਰ ਪੰਚਾਇਤਾਂ ਭੰਗ ਕਰਤੀਆਂ, ਕਈ ਮਹੀਨੇ ਹੁਣ ਫੇਰ ਹੋ ਗਏ ਆ। ਹੁਣ ਜਦੋਂ ਪੰਚਾਇਤਾਂ ਦੀਆਂ ਚੋਣਾਂ ਦਾ ਐਲਾਨ ਹੋ ਗਿਆ, ਜਾਣੀ ਕਿ 15 ਅਕਤੂਬਰ ਨੂੰ ਚੋਣਾਂ ਹੋਣਗੀਆਂ ਤੇ ਨਾਮਜ਼ਦਗੀਆਂ ਦਾਖਲ ਕਰਨ ਦਾ ਕੰਮ ਵੀ ਸ਼ੁਰੂ ਹੋ ਗਿਆ, ਤਾਂ ਵੱਡੀ ਗਿਣਤੀ ਦੇ ਵਿੱਚ ਚੋਣ ਲੜਨ ਦੇ ਚਾਹਵਾਨ ਲੋਕ ਇਸ ਗੱਲ ਕਰਕੇ ਪਰੇਸ਼ਾਨ ਆ ਵੀ ਸਾਡਾ ਪਿੰਡ ਆ ਜਿਹੜਾ ਉਹ ਰਾਖਵੇਂਕਰਨ ਦੇ ਵਿੱਚ ਆ, ਔਰਤ ਦੇ ਚੋਣ ਲੜ ਸਕਦੀ ਇੱਥੋਂ ਜਾਂ ਜਨਰਲ ਕੈਟਾਗਰੀ ਦਾ, ਹਾਲੇ ਤੱਕ ਇਸ ਗੱਲ ਦਾ ਨਹੀਂ ਪਤਾ ਗਾ। ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕ ਇਸ ਗੱਲੋਂ ਪਰੇਸ਼ਾਨ ਆ ਜਿਹੜੇ ਚੋਣ ਲੜਨ ਦੇ ਚਾਹਵਾਨ ਆ ਵੀ ਉਹਨਾਂ ਨੂੰ ਇਸ ਗੱਲ ਦੀ ਕੋਈ ਜਾਣਕਾਰੀ ਹੀ ਨਹੀਂ ਮੁਹੱਈਆ ਕਰਵਾਈ ਗਈ, ਜਦ ਕਿ ਬੜਾ ਲੰਮਾ ਸਮਾਂ ਪਹਿਲਾਂ ਜਾਣਕਾਰੀ ਮੁਹੱਈਆ ਕਰਵਾ ਦੇਣੀ ਚਾਹੀਦੀ ਆ, ਪਰ ਹਾਲੇ ਤੱਕ ਇਸ ਗੱਲ ਦੀ ਜਾਣਕਾਰੀ ਹੀ ਹੈ ਨਹੀਂ ਕਿ ਸਾਡੇ ਪਿੰਡ ਦੇ ਵਿੱਚ ਰਾਖਵਾਂ ਕਰਨਾ ਜਾਂ ਇਹ ਸੀਟ ਐਸਸੀ ਵਰਗ ਵਾਸਤੇ ਆ ਜਾਂ ਔਰਤ ਵਾਸਤੇ ਰਾਖਵੀਂ ਆ ਜਾਂ ਜਨਰਲ ਵਰਗ ਦਾ ਉਮੀਦਵਾਰ ਵੀ ਇਸ ਚੋਣ ਨੂੰ ਲੜ ਸਕਦਾ। ਤੇ ਰਾਖਵੇਂਕਰਨ ਦੇ ਬਾਰੇ ਸਥਿਤੀ ਸਪਸ਼ਟ ਨਾ ਹੋਣ ਕਰਕੇ ਤੇ ਚੋਣ ਲੜਨ ਦੇ ਚਾਹਵਾਨਾਂ ਦੀ ਦਿੱਕਤ ਦੇ ਵਿੱਚ ਵਾਧਾ ਹੋਇਆ। ਉਹ ਨੋਟੀਫਿਕੇਸ਼ਨ ਬਾਰੇ ਜਾਣਕਾਰੀ ਹਾਸਲ ਕਰਨ ਦੇ ਲਈ ਵਿਚਾਰੇ ਹੱਥ ਪੈਰ ਮਾਰਦੇ ਆ, ਪਰ ਪੱਲੇ ਉਹਨਾਂ ਦੇ ਸਿਰਫ ਨਿਰਾਸ਼ਾ ਪੈਂਦੀ ਆ, ਕੋਈ ਉਹਨਾਂ ਨੂੰ ਮੁਕੰਮਲ ਜਾਣਕਾਰੀ ਨਹੀਂ ਦੇ ਰਿਹਾ। ਤੇ ਹਾਲਾਂਕਿ ਕਈ ਜ਼ਿਲ੍ਹਿਆਂ ਦੇ ਵਿੱਚ ਪੰਚਾਇਤਾਂ ਦੇ ਰਾਖਵੇਂਕਰਨ ਬਾਰੇ ਜ਼ਿਲ੍ਹਾ ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਦੇਰ ਰਾਤ ਜਾਰੀ ਕੀਤਾ, ਪਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਹਾਲੇ ਤੱਕ ਲੋਕਾਂ ਨੇ ਨੋਟੀਫਿਕੇਸ਼ਨ ਦੀ ਉਡੀਕ ਕੀਤੀ ਆ ਤੇ ਉਹਨਾਂ ਨੂੰ ਹਾਲੇ ਤੱਕ ਕੋਈ ਜਾਣਕਾਰੀ ਮਿਲੀ ਨਹੀਂ। ਮਤਲਬ ਇਹ ਆ ਵੀ Punjab ਦੀ ਸਰਕਾਰ ਆ ਜਿਹੜੀ, ਉਹਨੇ ਚੋਣ ਲੜਨ ਲੜਵਾਉਣ ਦਾ ਐਲਾਨ ਤਾਂ ਕਰਤਾ, ਪਰ ਗੱਲ ਇਹ ਵੀ ਜੋ ਜੋ ਇਹਦੇ ਵਿੱਚ ਗੱਲਾਂ ਹੁੰਦੀਆਂ ਮੁੱਖ ਤੌਰ ਦੇ ਉੱਤੇ ਉਹਨਾਂ ਗੱਲਾਂ ਦੇ ਵੱਲ ਗੌਰ ਨਹੀਂ ਕੀਤੀ, ਜਿਹਦੇ ਕਰਕੇ ਆਉਂਦੇ ਦਿਨਾਂ ਦੇ ਵਿੱਚ ਰੌਲਾ ਪਊਗਾ, ਹੋਰ ਰੌਲਾ ਪਊਗਾ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਅੱਜ ਸੁਖਪਾਲ ਸਿੰਘ ਖਹਿਰਾ ਨੇ ਤੇ ਬਾਕੀ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਵੀ ਇਸ ਤੋਂ ਪਹਿਲਾਂ ਹੀ ਇਹ ਗੱਲ ਕਹਿੰਦੇ ਹੁੰਦੇ ਵੀ ਭਾਈ ਸੂਬੇ ਦੀ ਸਰਕਾਰ ਦਾ ਕੋਈ ਵੀ ਕੰਮ ਮੁਕੰਮਲ ਨਹੀਂ ਹੁੰਦਾ।
ਇਹ ਸਿਰਫ ਡਰਾਮਾ ਕਰਦੇ ਆ, ਇਧਰੋਂ ਡਰਾਮਾ ਕਰਤਾ, ਉਧਰੋਂ ਡਰਾਮਾ ਕਰਤਾ, ਹੋਰ ਇਹ ਇਸ ਤੋਂ ਇਲਾਵਾ ਕੁਝ ਨਹੀਂ ਕਰਦੇ। ਉਹਨਾਂ ਨੇ ਕਿਹਾ ਜੀ ਕਿ ਦੁੱਖ ਹੈ ਇਸ ਗੱਲ ਦਾ ਕਿ ਭਾਈ ਸੂਬੇ ਦੇ ਵਿੱਚ ਇੱਕ ਅਣਸਿੱਖਿਆ ਅਣਤਜਰਬੇਕਾਰ ਬੰਦਾ ਤੇ ਇਸ ਵੇਲੇ ਅਗਵਾਈ ਕਰ ਰਿਹਾ, ਜਿਹਨੂੰ ਆਪਣੀ ਸਿਹਤ ਦਾ ਖਿਆਲ ਨਹੀਂ, ਜਿਹਨੂੰ Punjab ਦੀ ਸਿਹਤ ਦਾ ਖਿਆਲ ਨਹੀਂ, ਜਿਹਨੂੰ ਨਾ ਆਪਣੇ ਬਾਰੇ ਜਾਣਕਾਰੀ ਆ, ਨਾ Punjab ਦੇ ਮਸਲਿਆਂ ਦੇ ਬਾਰੇ ਜਾਣਕਾਰੀ ਆ। ਸੋ ਸ਼ਰੀਕਾਂ ਨੇ ਭਾਈ ਇਸ ਤਰੀਕੇ ਦੇ ਨਾਲ ਗੱਲਬਾਤ ਕੀਤੀ ਆ, ਵੇਹਨੇ ਵੀ ਭਾਈ ਕੀ ਬਣਦਾ।
ਜੀ, ਤੇ ਟਹਿਣਾ ਸਾਹਿਬ, ਉਧਰ ਹਰਿਆਣੇ ਦੇ ਵਿੱਚ ਵੀ ਵਿਧਾਨ ਸਭਾ ਚੋਣਾਂ ਨੇ, ਆਪਾਂ ਸਾਰੇ ਜਾਣਦੇ ਹਾਂ, ਪਰ ਕਹਿੰਦੇ ਆ ਕਿ ਇੱਕ ਵਾਰ ਫਿਰ ਤੋਂ ਕਿਸਾਨੀ ਮੁੱਦਾ ਜਿਹੜਾ ਉੱਥੇ ਉੱਠ ਖੜਿਆ।
ਹਾਂ ਬਿਲਕੁਲ ਜੀ, ਦੇਖੋ ਗੱਲ ਇਹ ਜੀ ਕਿ ਕਿਸਾਨੀ ਮੁੱਦਾ ਇੱਕ ਵਾਰੀ ਫਿਰ ਉੱਠ ਖੜਿਆ ਤੇ ਇਹ ਨਾ ਜਾਣ ਬੁੱਝ ਕੇ ਹੀ ਉਠਾਇਆ ਗਿਆ। ਤੇ ਜਿਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਨਹੀਂ ਸੀਗਾ ਵੀ ਭਾਈ ਇਸ ਤਰੀਕੇ ਦੇ ਨਾਲ ਇਹ ਮੁੱਦਾ ਉੱਠਣ ਦੇਣਗੇ, ਪਰ ਇਹ ਆਪ ਹੀ ਉਠਾ ਕੇ ਬਹਿ ਜਾਂਦੇ ਆ, ਕਿਉਂਕਿ ਇਹਨਾਂ ਦੀ ਬੋਲਬਾਣੀ ਆਪ ਦੀ ਮਾੜੀ ਆ, ਕਿਉਂਕਿ ਇਹਨਾਂ ਦੇ ਆਪਣੇ ਬੋਲ ਆ ਜਿਹੜੇ ਗੰਦੇ ਆ। ਤੁਸੀਂ ਦੇਖੋ ਵੀ ਪਿਛਲੇ ਕੁਝ ਕੁ ਹਫ਼ਤਿਆਂ ਦੇ ਵਿੱਚ ਬੋਲੇ ਕੀ ਕੀ ਆ ਜਿਹੜੇ ਹਰਿਆਣੇ ਦੇ ਨੇਤਾ ਜਾਂ ਜਿਹੜੇ Bharat ਦੇ ਨੇਤਾ ਕੁੱਲ, ਉਹਨਾਂ ਦੇ ਵੱਲੋਂ ਕਿਸਾਨੀ ਅੰਦੋਲਨ ਦੇ ਬਾਰੇ, ਕਿਸਾਨਾਂ ਦੇ ਬਾਰੇ ਹੁਣ ਤੱਕ ਬੋਲ ਕਿਹੋ ਜਿਹੇ ਮੂੰਹ ਦੇ ਵਿੱਚੋਂ ਕੱਢੇ ਗਏ ਆ। ਹੈਰਾਨੀ ਹੁੰਦੀ ਇਸ ਗੱਲ ਦੇ ਉੱਤੇ ਵੀ ਮਨੋਹਰ ਲਾਲ ਖੱਟੜ ਜਿਹੜੇ ਕਿ ਹਰਿਆਣੇ ਦੇ ਮੁੱਖ ਮੰਤਰੀ ਰਹੇ ਆ, ਉਹ ਵੀ ਹਲੇ ਉਹ ਕੁਛ ਬੋਲੀ ਜਾਂਦੇ ਆ। ਉਹਨਾਂ ਨੇ ਇਹ ਗੱਲ ਕਹਿਤੀ ਆ, ਉਹ ਕਹਿੰਦੇ ਵੀ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਕਿਸਾਨ ਆ, ਇਹ ਕੋਈ ਕਿਸਾਨ ਨਹੀਂ ਗੇ, ਇਹ ਤਾਂ ਵੱਖ-ਵੱਖ ਪਾਰਟੀਆਂ ਨੇ ਆਪਣੇ ਨੁਮਾਇੰਦੇ ਬਿਠਾਏ ਆ। ਉਧਰ ਕੰਗਣਾ ਰਣੌਤ ਦਾ ਮੂੰਹ ਕੁਹਾੜੇ ਨਾਲ ਪਾਟਿਆ, ਉਹਨੇ ਤਾਂ ਕੋਈ ਨਾ ਕੋਈ ਗੱਲ ਐਸੀ ਕਹਿੰਦੀ ਜਿਹਦੇ ਕਰਕੇ ਰੌਲਾ ਵੱਧ ਜਾਂਦਾ। ਸੋ ਮਤਲਬ ਕਹਿਣ ਦਾ ਇਹ ਹੈ ਜੀ ਕਿ ਇਹ ਰੌਲਾ ਵਧੀ ਜਾਂਦਾ, ਇਸ ਮਸਲੇ ਦਾ ਹੱਲ ਹੁੰਦਾ ਦਿਸਦਾ ਨਹੀਂ। ਹੁਣ ਉਧਰ ਚੋਣਾਂ ਹੈਗੀਆਂ ਜੀ, 5 ਅਕਤੂਬਰ ਨੂੰ ਵੋਟਾਂ ਪੈਣੀਆਂ ਹਰਿਆਣੇ ਦੇ ਵਿੱਚ, 8 ਨੂੰ ਨਤੀਜੇ ਆਉਣੇ ਆ, ਤੇ ਜਿਹਦੇ ਕਰਕੇ ਕਿਸਾਨ ਕਲਪੇ ਪਏ ਆ। ਲੰਘੇ ਕੱਲ ਖਾਪ ਪੰਚਾਇਤਾਂ ਨੇ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਹ ਗੱਲ ਕਹੀ ਆ ਕਿ ਅਸੀਂ ਬੀਜੇਪੀ ਨੂੰ ਜਿੱਤਣ ਨਹੀਂ ਦੇਵਾਂਗੇ, ਜੋ ਮਰਜ਼ੀ ਹੋ ਜੇ। ਉਹਨਾਂ ਨੇ ਇਹ ਗੱਲ ਕਹੀ ਆ, ਜਿਹੜੇ ਅਭਿਮਨਿਊ ਕੋਹਾੜ ਨੇ, ਜਗਜੀਤ ਸਿੰਘ ਡੱਲੇਵਾਲ ਨੇ, ਸਰਵਣ ਸਿੰਘ ਪੰਧੇਰ ਨੇ, ਉਹਨਾਂ ਨੇ ਆਖਿਆ ਜੀ ਕਿ ਜਿਵੇਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬੀਜੇਪੀ ਦੀਆਂ ਉਮੀਦਾਂ ਨੂੰ ਅਸੀਂ ਬੂਰ ਨਹੀਂ ਲੱਗਣ ਦਿੱਤਾ, ਉਵੇਂ ਹਰਿਆਣੇ ਦੇ ਵਿੱਚ ਭੁੱਲ ਜਾਣ ਇਹ। ਸੋ ਇਹ ਹੈ ਜੀ ਕਿ ਦੇਖੋ ਹਾਲੇ ਤੱਕ ਇਹਨਾਂ ਨੇ ਸਬਕ ਹੀ ਨਹੀਂ ਲਿਆ ਵੀ ਭਾਈ ਕਿਹੜੀ ਗੱਲ ਕਦੋਂ ਕਰਨੀ ਹੈ, ਕਿਵੇਂ ਕਰਨੀ ਹੈ। ਜੋ ਮੂੰਹ ਦੇ ਵਿੱਚ ਆਉਂਦਾ ਪਟਰ ਪਟਰ ਕਰ ਦੇਣਾ। ਕੰਗਣਾ ਰਣੌਤ ਤਾਂ ਜੰਮੀ ਮੇਰੇ ਖਿਆਲ ਪਸੂੜੀ ਪਾਉਣ ਨੂੰ ਆ, ਉਹਨੇ ਤਾਂ ਅੱਜ ਕੁਝ ਹੋਰ ਕਹਿਤਾ, ਹੁਣ ਉਹਨੂੰ ਬੀਜੇਪੀ ਨੇ ਥੋੜ੍ਹਾ ਜਿਹਾ ਝਾੜਿਆ, ਉਹਨੇ ਹਫ਼ਤਾ ਪੈਣ ਨਹੀਂ ਦੇਣਾ, ਉਹਨੇ ਕੋਈ ਹੋਰ ਗੱਲ ਕਹਿ ਦੇਣੀ ਆ। ਸੋ ਇਹ ਹਾਲਾਤ ਨੇ, ਇਹ ਕੁੱਲ ਵਰਤਾਰਾ, ਇਹ ਕੁੱਲ ਹਾਲਾਤ ਬਣੇ ਪਏ ਆ ਵੀ ਬੀਜੇਪੀ ਦੇ ਨੇਤਾ ਬੀਤੇ ਤੋਂ ਸਬਕ ਸਿੱਖਣ ਦੀ ਥਾਂ ਦੇ ਉੱਤੇ ਕਿਸਾਨਾਂ ਨੂੰ ਟਿੱਚਰਾਂ ਕਰਨ ਦੇ ਵਿੱਚ ਬਿਜ਼ੀ ਆ।
ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਹਾਈ ਕੋਰਟ ਦੇ ਵੱਲੋਂ ਵੀ ਕਹਿੰਦੇ ਸਖਤ ਹਦਾਇਤ ਜਿਹੜੀ ਉਹ ਕੀਤੀ ਗਈ ਹੈ ਕਿ 15 ਅਕਤੂਬਰ ਤੋਂ ਪਹਿਲਾਂ ਪਹਿਲਾਂ ਨੈਸ਼ਨਲ ਹਾਈਵੇ ਨੂੰ ਜ਼ਮੀਨ ਜਿਹੜੀ ਹੈ ਉਹ ਸੌਂਪੀ ਜਾਵੇ।
ਹਾਂ ਬਿਲਕੁਲ ਜੀ, ਇਹ ਗੱਲ ਕਹੀ ਗਈ ਹੈ, ਪਰ ਮੈਨੂੰ ਲੱਗਦਾ ਵੀ ਇਸ ਗੱਲ ਦੇ ਉੱਤੇ ਉਵੇਂ ਗੌਰ ਨਹੀਂ ਹੋ ਸਕਣਾ ਜਿਵੇਂ ਕਿ ਕਿਹਾ ਗਿਆ। ਉਹਦਾ ਕਾਰਨ ਮਹੱਤਵਪੂਰਨ ਇਹ ਆ ਵੀ ਉਹ ਕੀ ਕਰਨਗੇ, ਕਿਉਂਕਿ ਜਿੰਨੀ ਦੇਰ ਤੱਕ ਕਿਸਾਨਾਂ ਦਾ ਮਸਲਾ ਹੱਲ ਨਹੀਂ ਹੁੰਦਾ।
ਕਿਸਾਨ ਇਹ ਗੱਲ ਕਹਿੰਦੇ ਵੀ ਸਾਨੂੰ ਤੁਸੀਂ ਬਣਦਾ ਮੁਆਵਜ਼ਾ ਦਿਓ, ਕਿਉਂਕਿ ਤੁਸੀਂ ਸਾਨੂੰ ਮਾਰਕੀਟ ਵੈਲਿਊ ਦੇ ਮੁਤਾਬਕ ਜ਼ਮੀਨ ਦਾ ਭਾਅ ਨਹੀਂ ਦਿੰਦੇ। ਕਿਸਾਨ ਇਹ ਗੱਲ ਕਹਿੰਦੇ ਵੀ ਤੁਸੀਂ ਜੇ ਸਾਨੂੰ 80 ਲੱਖ ਜਾਂ 1 ਕਰੋੜ ਦਿੰਦੇ ਆ ਤੇ 10 ਏਕੜ ਜ਼ਮੀਨ ਛੱਡ ਕੇ ਤੁਸੀਂ ਕਹਿ ਦਿੰਦੇ ਜੀ ਕਿ ਉੱਥੇ 4 ਏਕੜ ਰੇਟ ਹੈਗਾ, ਤੇ ਸਾਨੂੰ ਤੁਸੀਂ ਕਿਉਂ ਨਹੀਂ ਦਿੰਦੇ ਉਹ ਭਾਅ? ਤੇ ਉਹਨਾਂ ਨੇ ਗੱਲ ਕਹੀ ਹੈ ਕਿ ਜੋ ਇਸ ਵੇਲੇ ਤੁਸੀਂ ਸਾਡੇ ਨਾਲ ਜ਼ਿਆਦਤੀ ਕਰਨੀ ਚਾਹੁੰਦੇ ਆ, ਅਸੀਂ ਇਸ ਹਿਸਾਬ ਦੇ ਨਾਲ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਣੀਆਂ। ਕਿਸਾਨਾਂ ਦੀਆਂ ਕਈ ਮੰਗਾਂ ਅਸਲ ਦੇ ਵਿੱਚ ਉਹਦੇ ਵਿੱਚ ਇੱਕ ਮੁਆਵਜ਼ੇ ਦੀ ਵੀ ਹੈ ਤੇ ਬਾਕੀ ਕਈ ਹੋਰ ਵੀ ਹੈ। ਪਰ ਇਸ ਮਸਲੇ ਦੇ ਉੱਤੇ ਤੁਹਾਨੂੰ ਚੇਤੇ ਹੋਣਾ ਵੀ ਨਿਤਿਨ ਗਡਕਰੀ Bharat ਦੇ ਸੜਕੀ ਆਵਾਜਾਈ ਮਹਿਕਮੇ ਦੇ ਮੰਤਰੀ ਨੇ ਕੁਝ ਦਿਨ ਪਹਿਲਾਂ ਇਹ ਗੱਲ ਆਖੀ ਸੀ ਕਿ ਜਲਦ ਤੋਂ ਜਲਦ ਇਸ ਮਸਲੇ ਤੇ ਗੌਰ ਕੀਤੀ ਜਾਵੇ ਤੇ ਜੇ Punjab ਦੀ ਸਰਕਾਰ ਨੇ ਜ਼ਮੀਨਾਂ ਅਕਵਾਇਰ ਕਰਕੇ ਨਾ ਦਿੱਤੀਆਂ ਤਾਂ Punjab ਦੇ ਸੜਕੀ ਪ੍ਰੋਜੈਕਟ ਰੱਦ ਕਰ ਦਿੱਤੇ ਜਾਣਗੇ। ਫਿਰ Punjab ਦੇ ਮੁੱਖ ਮੰਤਰੀ ਨੇ ਗੱਲ ਕਹੀ ਸੀ ਕਿ ਮੈਂ ਇਹ ਸਾਰਾ ਮਾਮਲਾ ਆਪਣੇ ਹੱਥ ਦੇ ਵਿੱਚ ਲੈਣਾ, ਮੈਂ ਮੀਟਿੰਗਾਂ ਕਰੂੰ ਕਿਸਾਨਾਂ ਨਾਲ। ਪਰ ਮਾਮਲੇ ਦਾ ਹੱਲ ਹਾਲੇ ਤੱਕ ਵੀ ਸੰਤੁਸ਼ਟੀਜਨਕ ਨਿਕਲਿਆ ਨਹੀਂ। ਕਿਸਾਨ ਇਹ ਗੱਲ ਕਹਿੰਦੇ ਮੁਆਵਜ਼ਾ ਦੇ ਦਿਓ, ਜ਼ਮੀਨਾਂ ਲੈ ਲਓ। ਹੁਣ ਪਤਾ ਲੱਗਾ ਜੀ ਕਿ ਹਾਈ ਕੋਰਟ Punjab ਤੇ ਹਰਿਆਣਾ ਹਾਈ ਕੋਰਟ ਨੇ ਤੇ Punjab ਦੀ ਸਰਕਾਰ ਨੂੰ ਇਹ ਗੱਲ ਕਹੀ ਹੈ ਕਿ 15 ਅਕਤੂਬਰ ਤੱਕ ਜ਼ਮੀਨਾਂ ਜਿਹੜੀਆਂ ਉਹ ਨੈਸ਼ਨਲ ਹਾਈਵੇ ਅਥਾਰਟੀ ਦੇ ਸਪੁਰਦ ਕਰ ਦਿੱਤੀਆਂ ਜਾਣ ਤੇ ਕੰਮ ਫੇਰ ਚੱਲ ਸਕਦਾ, ਨਹੀਂ ਤਾਂ ਭਾਈ ਇਸ ਮਸਲੇ ਦੇ ਉੱਤੇ ਕੋਈ ਪੱਕਾ ਹੱਲ ਕੱਢਿਆ ਜਾਵੇ, ਕਿਉਂਕਿ ਇੱਥੇ ਸੜਕਾਂ ਬਣਨੀਆਂ ਵੀ, ਇਹ ਤਾਂ ਹੈ ਨਹੀਂ ਵੀ ਉੱਥੋਂ ਬਾਅਦ ਜ਼ਮੀਨ ਅਕਵਾਇਰ ਕਰਕੇ ਇਕੱਲਾ ਵੇਖੀ ਜਾਣਾ ਉਹਨੂੰ। ਸੋ ਦੇਖਦੇ ਭਾਈ ਵਿੱਚੋਂ ਨਿਕਲਦਾ ਕੀ ਆ। ਪਰ ਇਹ ਆ ਵੀ ਇਸ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਕਿਸਾਨ ਰੋਸ ਦੇ ਵਿੱਚ ਵੀ ਆ। ਜਦੋਂ ਕਦੇ ਜ਼ਮੀਨ ਅਕਵਾਇਰ ਕਰਨ ਦੇ ਲਈ ਪੁਲਿਸ ਦੀ ਟੀਮ ਜਾਂਦੀ ਜਾਂ ਕੋਈ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਬਰੰਗ ਚਿੱਠੀ ਵਾਂਗੂ ਮੋੜ ਦਿੱਤਾ ਜਾਂਦਾ। ਇਹੋ ਜਿਹੇ ਵਾਕਿਆ ਕਈ ਵਾਰ ਸਾਹਮਣੇ ਆ ਗਏ ਜੀ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਬਲਵੰਤ ਸਿੰਘ ਰਾਜੋਆਣਾ ਹੋਰਾਂ ਦੀ। ਸੁਪਰੀਮ ਕੋਰਟ ਦੇ ਵੱਲੋਂ ਰਾਜੋਆਣਾ ਦੀ ਫਾਂਸੀ ਜਿਹੜੀ ਹੈ ਉਹਨੂੰ ਘਟਾਉਣ ਵਾਲੀ ਪਟੀਸ਼ਨ ਤੇ ਮੁੜ ਸੁਣਵਾਈ ਦੀ ਹਾਮੀ ਭਰ ਦਿੱਤੀ ਗਈ ਹੈ ਜੀ।
ਦੇਖੋ ਜੀ, ਜਿਹੜੇ ਬੰਦੇ ਨੂੰ 28 ਸਾਲ ਤੋਂ ਸਜ਼ਾ ਹੋਈ ਹੋਵੇ, 28 ਸਾਲ ਤੋਂ ਸਜ਼ਾ ਕੱਟ ਰਿਹਾ ਹੋਵੇ ਤੇ ਉਹਦੇ ਮਾਮਲੇ ਦੇ ਵਿੱਚ ਕੋਈ ਸੁਣਵਾਈ ਹੀ ਨਾ ਹੋਵੇ ਤੇ ਉਹਨੂੰ ਕੋਈ ਰਹਿਮ ਦੀ ਪਟੀਸ਼ਨ ਦੇ ਉੱਤੇ ਵੀ ਨਾ ਗੌਰ ਹੋਵੇ, ਉਹਨੂੰ ਕੋਈ ਰਿਹਾ ਕਰਨ ਬਾਰੇ ਵੀ ਗੱਲ ਨਾ ਹੋਵੇ, ਇਹ ਤਾਂ ਉਹਦੇ ਮਨੁੱਖੀ ਅਧਿਕਾਰਾਂ ਦੇ ਉੱਤੇ ਡਾਕਾ ਮਾਰਨ ਵਾਲੀ ਗੱਲ ਆ। ਹੁਣ ਤਾਂ ਲੋਕ ਇਹ ਵੀ ਗੱਲ ਕਹਿੰਦੇ ਵੀ ਇੱਕ ਪਾਸਾ ਕਰਨਾ ਚਾਹੀਦਾ ਸਰਕਾਰ ਨੂੰ, ਨਾ ਉਹ ਉਧਰ ਦੀ ਗੱਲ ਕਰਦੀ ਹੈ ਨਾ ਉਹ ਉਧਰ ਦੀ ਗੱਲ ਕਰਦੀ ਹੈ। ਤਾਜ਼ਾ ਜਾਣਕਾਰੀ ਇਹ ਮਿਲੀ ਹੈ ਵੀ ਸੁਪਰੀਮ ਕੋਰਟ ਨੇ ਰਾਜੋਆਣਾ ਮਾਮਲੇ ਦੇ ਵਿੱਚ ਕੇਂਦਰ ਤੇ Punjab ਦੀ ਸਰਕਾਰ ਨੂੰ ਨੋਟਿਸ ਜਾਰੀ ਕੀਤਾ, 4 ਹਫ਼ਤੇ ਦੇ ਵਿੱਚ ਵਿੱਚ ਉੱਤਰ ਦੇਣ ਦੇ ਲਈ ਕਿਹਾ। ਰਾਜੋਆਣਾ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਣ ਤੋਂ ਇਨਕਾਰ ਕੀਤਾ ਗਿਆ ਸੀਗਾ, 16 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਸੁਪਰੀਮ ਕੋਰਟ ਨੇ ਇਸ ਮੁੱਦੇ ਦੇ ਉੱਤੇ ਨਵੇਂ ਸਿਰੇ ਤੋਂ ਵਿਚਾਰ ਕਰਨ ਦੇ ਉੱਤੇ ਸਹਿਮਤੀ ਪ੍ਰਗਟਾਤੀ ਹੈ। ਰਾਜੋਆਣਾ ਤੇ ਹੋਰ ਬਹੁਤ ਸਾਰੇ ਇਹੋ ਜਿਹੇ ਬੰਦੀ ਸਿੰਘ ਆ ਜਿਨ੍ਹਾਂ ਦੇ ਬਾਰੇ ਸਮੇਂ-ਸਮੇਂ ਦੇ ਉੱਤੇ ਰਾਜਨੀਤੀ ਹੁੰਦੀ ਹੈ, ਜਿਨ੍ਹਾਂ ਦੇ ਬਾਰੇ ਸਮੇਂ-ਸਮੇਂ ਦੇ ਉੱਤੇ ਕਈ ਲੋਕਾਂ ਦੇ ਕਈ ਵਿਚਾਰ ਉੱਠਦੇ ਆ, ਪਰ ਉਹ ਵਿਚਾਰ ਤਣ ਪੱਤਣ ਨਹੀਂ ਲੱਗਦੇ। ਉਹ ਗੱਲ ਉੱਠਦੀ ਆ ਪਿੱਛੇ ਜਿਹੇ ਜਿਵੇਂ ਆਪਾਂ ਖਬਰਾਂ ਸਾਂਝੀਆਂ ਕੀਤੀਆਂ ਸੀ ਕਿ ਭਾਈ ਉਹਨਾਂ ਨੇ ਜਿਹੜੇ ਹੈਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ, ਉਹਨਾਂ ਨੇ ਇਹ ਗੱਲ ਕਹੀ ਸੀ ਜੀ ਕਿ ਅਸੀਂ ਇਸ ਮਸਲੇ ਦੇ ਉੱਤੇ ਗੌਰ ਕਰ ਰਹੇ ਹਾਂ।
ਤੇ ਅਸੀਂ ਚਾਹੁੰਦੇ ਜੀ ਕਿ ਬੁੱਧੀਜੀਵੀ ਵਰਗ ਆ ਜਿਹੜਾ ਸਿੱਖ ਬੁੱਧੀਜੀਵੀ, ਉਹ ਸਾਨੂੰ ਰਾਏ ਦੇਣ ਵੀ ਅਸੀਂ ਕੀ ਕਰਨਾ, ਕਿਉਂਕਿ ਰਾਜੋਆਣਾ ਨੇ ਕਹਿਤਾ ਵੀ ਰਹਿਮ ਦੀ ਪਟੀਸ਼ਨ ਜਿਹੜੀ ਰਾਸ਼ਟਰਪਤੀ ਨੂੰ ਦਿੱਤੀ ਸੀ ਲੰਮਾ ਸਮਾਂ ਪਹਿਲਾਂ, ਉਹ ਵਾਪਸ ਲੈ ਲਈ ਜਾਵੇ, ਕਿਉਂਕਿ ਜਦੋਂ ਰਾਸ਼ਟਰਪਤੀ ਨੇ ਕੋਈ ਰਹਿਮ ਦੀ ਅਪੀਲ ਦੇ ਉੱਤੇ ਸੁਣਵਾਈ ਹੀ ਨਹੀਂ ਕਰਨੀ ਤੇ ਫਿਰ ਉਹਨਾਂ ਦੇ ਮੇਜ਼ ਦੇ ਉੱਤੇ ਪਈ ਕੀ ਕਰਨੀ ਆ। ਸੋ ਇਹ ਮਾਮਲਾ ਉਵੇਂ ਲਟਕੀ ਜਾਂਦਾ, ਇਸ ਮਾਮਲੇ ਦੇ ਤਣ ਪਤਨ ਲੱਗਣ ਦੇ ਅਸਾਰ ਨਹੀਂ ਨਜ਼ਰ ਆਉਂਦੇ। ਸੋ ਵੇਖਦੇ ਭਾਈ ਬਣਦਾ ਕੀ ਆ, ਪਰ ਇਹ ਆਪਣੇ ਆਪ ਦੇ ਵਿੱਚ ਹੈਰਾਨੀ ਵਾਲੀ ਗੱਲ ਆ ਵੀ ਚੱਲੀ ਕੀ ਕੀ ਜਾਂਦਾ ਜੀ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਡਾਕਟਰਸ ਦੀ। ਸਾਰੇ ਡਾਕਟਰਸ ਇੱਕੋ ਜਿਹੇ ਨਹੀਂ, ਬਹੁਤ ਸਾਰੇ ਡਾਕਟਰਸ ਨੂੰ ਲੈ ਕੇ ਇਹ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਉਹ ਆਪਣੀ ਜੇਬ ਦੇ ਵਿੱਚੋਂ ਮੁਫਤ ਦੇ ਵਿੱਚ ਗਰੀਬ ਜਿਹੜੇ ਲੋਕ ਨੇ ਉਹਨਾਂ ਦਾ ਇਲਾਜ ਕਰਦੇ ਨੇ, ਪਰ ਕੁਝ ਕਾਂ ਗਿਆਰੀ ਵੀ ਜ਼ਰੂਰ ਹੈ ਜੀ ਕਿ ਜਿਹੜੇ ਕਦੇ ਕੋਈ ਕਹਿ ਲਓ ਕੱਪੜਾ ਛੱਡ ਦਿੰਦੇ ਨੇ ਢਿੱਡ ਦੇ ਵਿੱਚ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਇੱਕ ਹੁਣ ਹੋਰ ਸੋਨੀਪਤ ਤੋਂ ਵੀ ਇਹੋ ਜਿਹੀ ਖਬਰ ਸਾਹਮਣੇ ਆਈ ਹੈ ਵੀ ਡਾਕਟਰ ਨੇ ਪੱਥਰੀ ਦੇ ਬਹਾਨੇ ਔਰਤ ਦੀਆਂ ਕਿਡਨੀਆਂ ਹੀ ਕੱਢ ਲਈਆਂ ਜੀ।
ਹਾਂ ਬਿਲਕੁਲ ਜੀ, ਡਾਕਟਰ ਦੇ ਵੱਲੋਂ ਪੱਥਰੀ ਦੇ ਬਹਾਨੇ ਔਰਤ ਦੀਆਂ ਕਿਡਨੀਆਂ ਕੱਢੀਆਂ ਗਈਆਂ। ਇਹ ਖਬਰ ਹਰਿਆਣੇ ਦੇ ਸੋਨੀਪਤ ਖੇਤਰ ਤੋਂ ਆਈ ਹੈ ਤੇ ਟਿਊਲਿਪ ਹਸਪੀਟਲ ਹੈ ਇੱਥੇ ਕੋਈ, ਉਹਦੇ ਨਾਲ ਸੰਬੰਧਿਤ ਇਹ ਖਬਰ ਹੈਗੀ ਆ। ਖਬਰ ਇਹ ਦੱਸਦੀ ਜੀ ਕਿ ਇਸ ਹਸਪਤਾਲ ਦੇ ਵਿੱਚ ਔਰਤ ਦੇ ਨਾਲ ਜ਼ਿਆਦਤੀ ਕੀਤੀ ਗਈ, ਧੱਕਾ ਕੀਤਾ ਗਿਆ। ਖਬਰ ਇਹ ਗੱਲ ਦੱਸਦੀ ਹੈ ਕਿ ਇਸ ਹਸਪਤਾਲ ਦੇ ਵਿੱਚ ਔਰਤ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਕੀਤਾ ਗਿਆ। ਇੱਕ ਬੰਦਾ ਆਪਣੀ ਘਰਵਾਲੀ ਨੂੰ ਇਸ ਹਸਪਤਾਲ ਦੇ ਵਿੱਚ ਲੈ ਕੇ ਗਿਆ ਵੀ ਇਹਦੀ ਕਿਡਨੀ ਦੇ ਵਿੱਚ ਪੱਥਰੀ ਹੈ। ਡਾਕਟਰ ਨੇ ਗੱਲ ਕਹੀ ਵੀ ਕਿਡਨੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ, ਇਹਦਾ ਆਪਰੇਸ਼ਨ ਕਰਨਾ ਪਊਗਾ। ਪਰਿਵਾਰ ਨੇ ਸਹਿਮਤੀ ਪ੍ਰਗਟਾਤੀ, ਆਪਰੇਸ਼ਨ ਹੋ ਗਿਆ। ਆਪਰੇਸ਼ਨ ਥੀਏਟਰ ਦੇ ਵਿੱਚੋਂ ਮਰੀਜ਼ ਨੂੰ ਲੈ ਕੇ ਆਏ ਆ ਔਰਤ ਨੂੰ ICU ਦੇ ਵਿੱਚ। ਔਰਤ ਦੀ ਬਾਡੀ ਦੀ ਮੂਵਮੈਂਟ ਕੋਈ ਨਹੀਂ ਸੀ। ਬੰਦੇ ਨੇ ਡਾਕਟਰ ਨੂੰ ਪੁੱਛਿਆ ਵੀ ਕੀ ਗੱਲ ਹੋਈ, ਉਹਨੇ ਹੱਥ ਜੋੜ ਕੇ ਮਾਫੀ ਮੰਗੀ, ਕਹਿੰਦਾ ਦੋਵੇਂ ਕਿਡਨੀਆਂ ਨਿਕਲ ਗਈਆਂ ਮੇਰੇ ਕੋਲੋਂ। ਉਸ ਤੋਂ ਬਾਅਦ ਪਰਿਵਾਰ ਨੇ ਹੰਗਾਮਾ ਕੀਤਾ। ਫਿਰ ਮੈਡੀਕਲ ਦੇ ਅਧਿਕਾਰੀ ਆ ਜਿਹੜੇ, ਉਹਨਾਂ ਕੋਲ ਗੱਲ ਗਈ, ਡਾਕਟਰ ਕਸੂਰਵਾਰ ਪਾਇਆ ਗਿਆ, ਪੁਲਿਸ ਨੇ ਪਰਚਾ ਦਰਜ ਕਰ ਲਿਆ ਇਸ ਡਾਕਟਰ ਦੇ ਖਿਲਾਫ। ਹੁਣ ਦੇਖੋ ਗੱਲ ਸਹੀ ਵੀ ਜਿਹਦੀ ਆਪਾਂ ਜ਼ਿੰਦਗੀ ਬਰਬਾਦ ਕਰਤੀ ਆ, ਉਹਦਾ ਕਸੂਰ ਕੀ ਆ? ਆਪਾਂ ਤਾਂ ਉਹਦੀ ਜ਼ਿੰਦਗੀ ਦਾ ਘਾਣ ਕਰਕੇ ਰੱਖਤਾ, ਹੁਣ ਇਸ ਤੋਂ ਵੱਧ ਤਾਂ ਕੁਝ ਹੋ ਨਹੀਂ ਸਕਦਾਗਾ। ਸੋ ਇਹ ਦੁੱਖ ਦੀ ਗੱਲ ਹੈ ਜੀ ਕਿ ਇਸ ਵੇਲੇ ਚੱਲ ਕੀ ਰਿਹਾ ਸਾਡੇ ਦੇਸ਼ ਦੇ ਵਿੱਚ। ਜਿਵੇਂ ਤੁਸੀਂ ਗੱਲ ਕਹੀ ਆ ਵੀ ਸਾਰੇ ਡਾਕਟਰ ਮਾੜੇ ਨਹੀਂ, ਪਰ ਇਹੋ ਜਿਹੇ ਕੁਝ ਕੁ ਡਾਕਟਰ ਆ ਜਿਹੜੇ ਉਹਨਾਂ ਦੀਆਂ ਆਦਤਾਂ ਦੇ ਕਰਕੇ ਤੇ ਵੱਡੀ ਗਿਣਤੀ ਦੇ ਵਿੱਚ ਲਾਲਚੀ ਡਾਕਟਰਾਂ ਦੇ ਕਰਕੇ, ਜਿਹੜੇ ਕਿ ਆਪਣੇ ਹਸਪਤਾਲ ਨੂੰ ਕਾਮਯਾਬ ਕਰਨ ਦੇ ਲਈ ਬੜਾ ਕੁਝ ਕਰਦੇ ਆ। ਸੋ ਉਹ ਉੱਥੋਂ ਇਹੋ ਜਿਹੀਆਂ ਨਿਸ਼ਾਨੀਆਂ ਮਿਲਦੀਆਂ ਵੀ ਭਾਈ ਡਾਕਟਰਾਂ ਤੋਂ ਲੋਕਾਂ ਦਾ ਭਰੋਸਾ ਉੱਠਦਾ ਜਾਂਦਾ। ਹੁਣ ਤਾਂ ਦੇਖੋ ਜਿਵੇਂ ਨਾ ਆਪਾਂ ਪੈਕੇਜ ਕਰਦੇ ਹੁੰਦੇ ਕਿਸੇ ਵੀ ਚੀਜ਼ ਦਾ, ਜਿਵੇਂ ਤਨਖਾਹਾਂ ਦੇ ਪੈਕੇਜ ਹੁੰਦੇ, ਡਾਕਟਰ ਤਾਂ ਰੋਗਾਂ ਦੇ ਪੈਕੇਜ ਕਰਦੇ ਆ ਵੀ ਅੱਛਾ ਲਿਵਰ ਦੀ ਸਮੱਸਿਆ, ਇੰਨੇ ਪੈਸੇ ਲੱਗਣਗੇ, ਇੰਨੇ ਲੱਖ ਰੁਪਈਆ, ਦਵਾਈ ਤੋਂ ਲੈ ਕੇ ਬੈੱਡ ਤੋਂ ਲੈ ਕੇ ਨਰਸਾਂ ਤੋਂ ਲੈ ਕੇ ਤੇ ਸਾਰਾ ਕੁਝ ਸਾਡਾ ਹੋਊਗਾ। ਅੱਗੇ ਤਾਂ ਪਰਚੀ ਲਿਖ ਦਿੰਦੇ ਹੁੰਦੇ ਸੀ ਨਾ ਵੀ ਜਾਓ ਬਾਹਰੋਂ ਦਵਾਈ ਫੜ ਲਓ, ਹੁਣ ਦਵਾਈ ਵੀ ਆਪਦੀ ਹੋਊਗੀ। ਉਹ ਪਤਾ ਹੀ ਨਹੀਂ ਹੁੰਦਾ ਮਰੀਜ਼ ਨੂੰ ਵੀ ਕਿੰਨੀ ਲੱਗ ਗਈ ਆ ਕਿੰਨੀ ਨਹੀਂ ਲੱਗੀ, ਉਹ ਆਪੇ ਹੀ ਵਾਪਸ ਕਰਕੇ ਪੈਸੇ ਵਾਪਸ ਲਈ ਜਾਂਦੇ ਆ। ਸੋ ਇਵੇਂ ਹੀ ਜੇਕਰ ਤੁਸੀਂ ਗੋਡਾ ਬਦਲਵਾਉਣਾ, ਇਵੇਂ ਜੇ ਤੁਸੀਂ ਕੋਈ ਹਾਰਟ ਦੀ ਸਮੱਸਿਆ ਆ ਗਈ ਆ, ਕੋਈ ਬ੍ਰੇਨ ਦੀ ਸਮੱਸਿਆ ਆ ਗਈ ਆ, ਹੁਣ ਤਾਂ ਪੈਕੇਜ ਚੱਲਦੇ ਆ ਵੀ ਪੈਕੇਜ ਕਿੰਨੇ ਦਾ, 5 ਲੱਖ ਵਾਲਾ ਪੈਕੇਜ ਲੈਣਾ, 10 ਲੱਖ ਵਾਲਾ ਪੈਕੇਜ ਲੈਣਾ, ਹੁਣ ਤਾਂ ਆਹ ਕੁਛ ਚੱਲਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਗੱਲ ਕਰਦੇ ਹਾਂ ਜੀ ਉਹਨਾਂ ਵਿਦਿਆਰਥਣਾਂ ਦੀ, ਕਹਿੰਦੇ ਵੀਸੀ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਜਿਹੜੇ ਤਿੰਨ ਵਿਦਿਆਰਥੀ ਹੈ, ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਹੈ ਜੀ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਨਾ ਇਹ Rajiv Gandhi National Law University ਆ ਪਟਿਆਲੇ ਦੇ ਵਿੱਚ। ਇਥੋਂ ਦੀਆਂ ਵਿਦਿਆਰਥਣਾਂ ਦੇ ਵੱਲੋਂ ਪਿਛਲੇ ਦਿਨੀ ਇਹ ਗੱਲ ਕਹੀ ਗਈ ਸੀ ਕਿ ਵੀਸੀ ਉਹਨਾਂ ਦੇ ਹੋਸਟਲ ਦੇ ਵਿੱਚ ਅਚਾਨਕ ਕਿਵੇਂ ਵੜਿਆ, ਵਾਈਸ ਚਾਂਸਲਰ ਦੇ ਵੱਲੋਂ ਗਲਤ ਕੀਤਾ ਗਿਆ, ਸਾਡੇ ਨਿੱਕੇ ਕੱਪੜਿਆਂ ਤੇ ਟਿੱਪਣੀ ਕੀਤੀ ਗਈ ਆ, ਸਾਡੇ ਹੋਸਟਲ ਦੇ ਵਿੱਚ ਵੜਨ ਦੀ ਇਜਾਜ਼ਤ ਕਿਹਨੂੰ ਦਿੱਤੀ ਹੈ ਵੀਸੀ ਨੂੰ। ਪਰ ਵੀਸੀ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਪਤਾ ਲੱਗਾ ਸੀ ਵੀ ਹੋਸਟਲ ਦੇ ਵਿੱਚ ਨਸ਼ਾ ਪੱਤਾ ਚੱਲਦਾ ਸੀ ਤਾਂ ਗਏ ਸੀ। ਕੁੜੀਆਂ ਨੇ ਪ੍ਰਦਰਸ਼ਨ ਸ਼ੁਰੂ ਕਰਤਾ ਵੀ ਵੀਸੀ ਅਸਤੀਫਾ ਦੇਵੇ। ਵੀਸੀ ਨੇ ਅਸਤੀਫਾ ਨਹੀਂ ਦਿੱਤਾ, ਯੂਨੀਵਰਸਿਟੀ ਨੂੰ ਜਿੰਦਾ ਮਾਰਤਾ। ਫਿਰ ਇਸ ਮਸਲੇ ਦੇ ਉੱਤੇ ਪੜਤਾਲ ਦੇ ਲਈ, ਮਸਲੇ ਦੇ ਹੱਲ ਦੇ ਲਈ ਤਿੰਨ ਮੈਂਬਰੀ ਕਮੇਟੀ ਬਣ ਗਈ। ਵਿਦਿਆਰਥਣਾਂ ਨੇ ਧਰਨਾ ਜਾਰੀ ਰੱਖਿਆ। ਵਿਦਿਆਰਥਣਾਂ ਦੀ ਹਾਲਤ ਕਈਆਂ ਦੀ ਖਰਾਬ ਹੋ ਗਈ ਹੈ ਸਿਹਤ, ਤੇ ਪਤਾ ਲੱਗਾ ਜੀ ਜਿਹੜੀ ਉਹ ਤਿੰਨ ਮੈਂਬਰੀ ਕਮੇਟੀ ਉਹਨੇ ਅਸਤੀਫਾ ਦਿੱਤਾ ਵੀ ਭਾਈ ਇਹ ਸਾਡੇ ਹੱਥ ਵੱਸ ਦੀ ਗੱਲ ਨਹੀਂ ਹੈ। ਸੋ ਇਸ ਤਰੀਕੇ ਦੇ ਵੇਰਵੇ ਆ, ਪਰ ਗੱਲ ਇਹ ਵੀ ਇਸ ਮਸਲੇ ਦਾ ਹਾਲੇ ਤੱਕ ਕੋਈ ਹੱਲ ਢੁਕਵਾਂ ਨਿਕਲਦਾ ਦਿਸਦਾ ਨਹੀਂ, ਪਤਾ ਨਹੀਂ ਕਦੋਂ ਤੱਕ ਨਿਕਲੂਗਾ। ਸੋ ਵੇਹਨੇ ਕੀ ਬਣਦਾ ਇਸ ਮਸਲੇ ਦਾ, ਪਰ ਫਿਲਹਾਲ ਉੱਥੇ ਮਾਹੌਲ ਭਖਵਾਂ ਹੈਗਾ, ਫਿਲਹਾਲ ਉੱਥੇ ਮਾਹੌਲ ਜਿਉਂ ਦੀ ਤਿਉਂ ਹੈਗਾ। ਇਸ ਮਸਲੇ ਦਾ ਹਾਲ ਦੀ ਘੜੀ ਉੱਥੇ ਕੋਈ ਤਣ ਪੱਤਣ ਲੱਗਣ ਦੀ ਸੰਭਾਵਨਾ ਬਣਦੀ ਨਹੀਂ ਨਜ਼ਰ ਆ ਰਹੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
ਦੇਖੋ Punjab ਦਾ ਮੌਸਮ ਜਿਹੜਾ ਉਹ ਠੀਕ ਆ। Punjab ਦੇ ਵਿੱਚ ਕੱਲ੍ਹ ਵੀ ਹੁਮਸ ਜੀ ਸੀਗੀ, Punjab ਦੇ ਵਿੱਚ ਅੱਜ ਵੀ ਹੁਮਸ ਜੀ ਆ। Punjab ਦੇ ਵਿੱਚ ਮੌਸਮ ਦੇ ਵਿੱਚ ਕੋਈ ਬਦਲਾਅ ਹੈ ਨਹੀਂ। ਰਾਤ ਦੇ ਵੇਲੇ ਉੱਦਾਂ ਕੁਦਰਤੀ ਮੌਸਮ ਦੇ ਵਿੱਚ ਬਦਲਾਅ ਹੋ ਜਾਂਦਾ, ਪਰ ਜੇ ਆਪਾਂ ਕਹਿ ਲਈਏ ਮੀਂਹ ਪੈ ਗਿਆ ਜਾਂ ਮੀਂਹ ਪਊਗਾ, ਇੱਦਾਂ ਦੀ ਕੋਈ ਖਬਰ ਹੈ ਨਹੀਂ ਗੀ ਹਾਲ ਦੀ ਘੜੀ। ਸੋ ਵੇਹਨੇ ਭਾਈ ਆਉਂਦੇ ਸਮੇਂ 'ਚ ਕੀ ਬਣਦਾ, ਪਰ ਗੱਲ ਇਹ ਹੈ ਵੀ ਐਤਕੀ ਮੀਂਹ ਓਨੇ ਨਹੀਂ ਪਏ। ਤੇ ਅੱਜ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਅੱਜ 12 ਅੱਸੂ ਆ ਭਾਰਤੀ ਸਮੇਂ ਦੇ ਮੁਤਾਬਕ, ਭਾਰਤੀ ਤਰੀਕ 12 ਅੱਸੂ ਆ, 27 ਸਤੰਬਰ ਆ, ਤੇ ਮੌਸਮ ਵਿਭਾਗ ਦਾ ਕਹਿਣਾ ਕਿ ਆਉਂਦੇ 24 ਘੰਟਿਆਂ ਦੇ ਵਿੱਚ ਕੁਝ ਥਾਵਾਂ ਤੇ ਕਣੀਆਂ ਦੀ ਆਸ ਆ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।